ਜੀ ਭਾਈ।
ਜੀ, ਮੈਂ ਕੀ ਘਟਨਾ ਵਾਪਰੀ ਜਿਹੜੀ ਇਹ ਕਾਰ ਨੂੰ ਅੱਗ ਲੱਗੀ?
ਬਸ ਸਰ, ਜਵਾਕ ਨੂੰ ਲੈਣ ਵਾਸਤੇ ਆਏ ਸੀ ਬੱਚੇ ਨੂੰ ਜੀ, ਤੇ ਬੱਚੇ ਨੂੰ ਲੈਣ ਵਾਸਤੇ ਆਏ ਸੀਗੇ ਤੇ ਗੱਡੀ ਸਟਾਰਟ ਕੀਤੀ ਆ, ਪਤਾ ਨਹੀਂ ਕਿਵੇਂ ਸਰਕਟ ਸ਼ਾਰਟ ਹੋ ਗਿਆ ਜੀ ਤੇ ਅੱਗ ਫੜ ਗਈ ਗੱਡੀ। ਮੌਕੇ ਤੇ ਅੱਗ ਬੁਝੀ ਨਹੀਂ ਤੇ ਤੇਜ਼ ਹੋ ਗਿਆ।
ਜਦੋਂ ਅੱਗੇ ਬੱਚਾ ਨਾਲ ਸੀ ਤੁਹਾਡੇ?
ਨਹੀਂ, ਕੁਦਰਤੀ ਸਾਰੇ ਬਾਹਰ ਹੀ ਖੜੇ ਸੀਗੇ ਜੀ, ਬਸ ਸਲਫ ਮਾਰੀ ਹੈ, ਇੱਕਦਮ ਜੋ ਸ਼ਾਰਟ ਸਰਕਟ ਹੋਇਆ, ਉਹਦੇ ਅੱਗ ਦੀ ਸਮੈਲ ਜੀ ਆ ਗਈ। ਉਹਨਾਂ ਨੂੰ ਚੱਕ ਕੇ ਦੇਖਿਆ ਇੱਕੋਦਮ ਤੇ ਅੱਗ ਵੱਧਦੀ ਗਈ ਤੇ ਇੱਕੋਦਮ ਪਾਣੀ ਦੀ ਡਿਮਾਂਡ ਕੀਤੀ ਤੇ ਪਾਣੀ ਕੁਦਰਤੀ ਟਾਈਮ ਤੇ ਮਿਲਿਆ ਨਹੀਂ ਗਾ। ਜਦੋਂ ਟਾਈਮ ਤੇ ਪਾਣੀ ਨਾ ਮਿਲਿਆ ਤੇ ਅੱਗ ਵੱਧਦੀ ਗਈ ਤੇ ਉਹ ਕਾਬੂ ਤੋਂ ਬਾਹਰ ਹੋ ਗਿਆ। ਹੁਣ ਫਾਇਰ ਬ੍ਰਿਗੇਡ ਆਇਆ ਤੇ ਹੁਣ ਥੋੜੀ ਕਾਬੂ ਪਾਈ ਹੈ ਜੀ। ਚਲੋ ਫਿਲਹਾਲ ਕੋਈ ਹੋਰ ਜਾਨੀ ਮਾਨੀ ਨੁਕਸਾਨ ਹੋਣ ਤੋਂ ਬਚ ਗਿਆ ਹੈ। ਮਾਲੀ।
ਕਿਹੜੀ ਗੱਡੀ ਸੀ?
ਵੈਗਨਾਰ ਹੈ।
ਵੈਗਨਾਰ।
ਕੀ ਮਾਮਲਾ ਹੋਇਆ ਜੀ? ਮਤਲਬ ਗੱਡੀ ਨੂੰ ਅੱਗ ਕਿੱਦਾਂ ਲੱਗੀ, ਕੁਝ ਲੱਗਿਆ ਪਤਾ ਜੀ?
ਇਹ ਮਾਮਲਾ ਜੀ ਇੱਦਾਂ, ਦਸ਼ਮੇਸ਼ ਸਕੂਲ ਦੇ ਵਿੱਚ ਬੱਚਿਆਂ ਨੂੰ ਛੁੱਟੀ ਹੋਈ ਸੀ। ਕੋਈ ਪੇਰੈਂਟ ਨਿਊ ਕੈਂਟ ਰੋਡ ਦੇ ਉੱਤੇ ਆਪਣੇ ਬੱਚਿਆਂ ਨੂੰ ਲੈਣ ਆਇਆ ਸੀਗਾ ਤੇ ਗੱਡੀ ਜਿਹੜੀ ਵੈਗਨਰ ਹੈ CNG ਦੀ ਸੀ, ਉਹਨੇ ਉਹ ਸੈਲਫ ਮਾਰੀ, ਇਹਦੀ ਜਿਹੜੀ ਦੱਸਣ ਮੁਤਾਬਕ ਜਿਹੜੇ ਮੌਕੇ ਦੇ ਉੱਤੇ ਸੀ ਵੀ ਨਾਲ ਦੀ ਨਾਲ ਅੱਗ ਲੱਗ ਗਈ ਤੇ ਪਰ ਜਿਹੜਾ ਕੋਈ ਜਾਨੀ ਨੁਕਸਾਨ ਹੋਣੋਂ ਬਚ ਗਿਆ। ਡਰਾਈਵਰ ਵਿੱਚ ਇਕੱਲਾ ਸੀ ਜਿਹੜਾ ਪੇਰੈਂਟਸ ਲੈਣ ਆਇਆ ਸੀ, ਉਹ ਜਲਦੀ ਜਲਦੀ ਆਪਣਾ ਬਾਹਰ ਆ ਗਿਆ ਤੇ ਗੱਡੀ ਤਕਰੀਬਨ ਸਾਰੀ ਜਿਹੜੀ ਹੈ ਉਹ ਮੱਚ ਚੁੱਕੀ ਹੈ।
ਕਿਸ ਤਰ੍ਹਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਗੱਡੀ ਹੈ ਜਿਹੜੀ, ਗੱਡੀ ਤਕਰੀਬਨ ਜਿਹੜੀ ਹੈ ਸਾਰੀ ਡੈਮੇਜ ਹੋ ਚੁੱਕੀ ਹੈ।
ਕਿੱਦਾਂ ਕਾਬੂ ਕਿੱਦਾਂ ਪਾਇਆ ਗਿਆ ਜੀ?
ਕਾਬੂ ਸਰ, ਫੋਨ ਆਇਆ ਤੇ ਫਾਇਰ ਬ੍ਰਿਗੇਡ ਨੇ ਆ ਕੇ ਇਹਦੇ ਕਾਬੂ ਕੀਤਾ।
ਤਾਂ CNG ਹਾਲੇ ਵੀ ਰਿਸ ਰਹੀ ਹੈਗੀ ਹੈ ਕੋਈ?
ਨਹੀਂ, CNG ਜਿਹੜਾ ਆ, ਇਹਦਾ ਮਕੈਨਿਕ ਬੁਲਾ ਰਹੇ ਆ, ਇਹਦੀ ਜਿਹੜੀ ਟੈਂਕੀ CNG ਉਹ ਬਾਹਰ ਕਢਾਉਣ ਲੱਗੇ।